ਅੱਜ ਇਹਨਾਂ ਨੇ ਕੀ ਕੀਤਾ?
ਚੋਰੀ ਕਰਦੀਆਂ ਸੀ।
ਇਹਨਾਂ ਨੇ ਛੱਕ ਕੇ ਪ੍ਰਸ਼ਾਦਾ ਪਾਣੀ ਹੋਰ ਸੇਵਾਦਾਰਾਂ ਨੂੰ ਇਹ ਹੋ ਗਿਆ ਵੀ ਇਹ ਚੱਲ ਗਿਆ ਗਈਆਂ, ਪਰ ਇਹਨਾਂ ਨੇ ਕੀ ਕਰਿਆ, ਇਹ ਜਿਹੜਾ ਰਸਤੇ 'ਚ ਇਹਨਾਂ ਦੇ ਕਮਰਾ ਆਉਂਦਾ ਉਹਦਾ ਗੇਟ ਖੁੱਲਾ ਸੀਗਾ, ਬਰਾਂਡੇ 'ਚ ਪਏ ਸੀ ਦੋ ਬੈਟਰੀ ਤੇ ਇਨਵਰਟਰ।
ਠੀਕ ਹੈ।
ਸੇਵਾਦਾਰ ਆਪਣੇ ਪ੍ਰਸ਼ਾਦਾ ਛਕਣ ਲੱਗ ਗਏ। ਤਕਰੀਬਨ ਬਾਰਾਂ ਤੋਂ ਇੱਕ ਵਜੇ ਦਾ ਟਾਈਮ ਸੀਗਾ ਇਹ। ਸੇਵਾਦਾਰ ਪ੍ਰਸ਼ਾਦਾ ਛਕਣ ਲੱਗ ਗਏ ਦੋਨੇ ਤਿੰਨੇ, ਇੱਕ ਜਣੇ ਨੇ ਪ੍ਰਸ਼ਾਦਾ ਵਰਤਾਇਆ, ਦੋ ਜਣੇ ਛਕਣ ਲੱਗ ਗਏ। ਤੇ ਉਦੋਂ ਹੋਇਆ ਕੀ, ਇਹਨਾਂ ਨੇ ਦੋ ਬੈਟਰੀ ਤੇ ਇੱਕ ਇਨਵਰਟਰ ਚੱਕ ਕੇ ਜਿਹੜਾ ਆਪਣੇ ਪਿਛਲੇ ਪਾਸੇ ਜਿਹੜੀ ਨੀਵੀਂ ਜਗ੍ਹਾ ਹੈ ਦਰਖਤਾਂ ਦੇ ਵਿੱਚ, ਉੱਥੇ ਇਹਨਾਂ ਨੇ ਬੈਟਰਾ ਇੱਕ ਦੱਬ ਦਿੱਤਾ।
ਹਾਂਜੀ ਹਾਂਜੀ
ਉਹਦੇ ਉੱਤੇ ਗੁਰੂ ਘਰ ਦਾ ਉੱਥੇ ਬਾਹਰ ਪਿਆ ਸੀ ਜਿਹੜਾ ਗੱਦਾ ਜਾਂ ਪਾਟਿਆ ਜਾਂ, ਉੱਥੋਂ ਚੱਕ ਕੇ ਉਹਨੇ ਉੱਥੇ ਢੱਕ ਕੇ ਉੱਤੇ ਰੋੜੇ ਰੱਖ ਦਿੱਤੇ। ਜਿਹੜਾ ਇੱਕ ਇਨਵਰਟਰ ਤੇ ਬੈਟਰਾ ਸੀ ਉਹ ਇਹਨਾਂ ਦੀ ਆਹ ਪੱਲੀ ਜੀ, ਉਹ ਕਿੱਥੇ ਆ ਬਈ ਓਏ, ਜਿਹੜੀ ਉਹ ਪੱਲੀ ਜੀ ਇਹਨਾਂ ਦੇ ਗਲ 'ਚ ਪਾਈ ਹੁੰਦੀ ਆ, ਆਹ ਪਈ।
ਇਹ ਪੰਜਾਬੀ ਆ।
ਹਾਂ, ਆਹ ਇਸ ਪੱਲੀ ਦੇ ਵਿੱਚ,
ਆ ਤੁਹਾਡੀ ਪੱਲੀ ਨੇ ਫੜਾਈਆਂ ਤੁਸੀਂ ਇਹਨੇ
ਇਸ ਪੱਲੀ ਦੇ ਵਿੱਚ, ਇਸ ਪੱਲੀ 'ਚ ਬੈ- ਬੈਟਰਾ ਤੇ ਇਨਵਰਟਰ ਪਾ ਕੇ ਤੇ ਉਹ ਇਹਦੇ ਉੱਤੇ ਜਿਹੜੇ ਦਰਖਤਾਂ ਦੇ ਵੱਢੇ ਹੋਏ ਡਾਹਣੇ ਸੀ ਉਹ ਦੇ ਦਿੱਤੇ ਢੱਕ ਕੇ।
ਹਨਾ। ਆਹ ਤੁਹਾਡੀ ਹੈ
ਅਸੀਂ ਦੋ ਘੰਟਿਆਂ ਦੀ ਮੁਸ਼ੱਕਤ ਤੋਂ ਬਾਅਦ ਇਹਨਾਂ ਦੀ ਪੈੜ ਦੱਬ ਕੇ, ਇਧਰੋਂ ਮਨੀ ਸਿੰਘ ਆ ਗਿਆ, ਆਪਣੇ ਖੇਤ ਵਾਲੇ ਪ੍ਰਧਾਨ ਜੀ ਦਾ ਲੜਕਾ ਮਨਜੀਤ ਸਿੰਘ ਨੇ ਆ ਕੇ, ਤੇ ਅਸੀਂ ਜਦੋਂ ਛੇ ਜਣੇ ਅਸੀਂ ਲੱਭ ਰਹੇ ਸੀ ਤੇ ਮਨਜੀਤ ਸਿੰਘ ਨੂੰ ਤੇ ਆਪਣੇ ਸੇਵਾਦਾਰ ਕੇਵਲ ਸਿੰਘ ਨੂੰ, ਇਹਨਾਂ ਨੂੰ ਉਹ ਪਹਿਲਾਂ ਇੱਕ ਬੈਟਰਾ ਲੱਭ ਗਿਆ, ਫਿਰ ਸਾਨੂੰ ਦੂਜੇ ਬੈਟਰਾ ਤੇ ਇਨਵਰਟਰ ਵੀ ਲੱਭ ਗਏ। ਫਿਰ ਅਸੀਂ ਇਹ ਸੋਚਿਆ ਵੀ ਜਦੋਂ ਇਹਨਾਂ ਨੇ ਬਾਹਰ ਕੱਢ ਕੇ ਰੱਖੇ ਨੇ ਇਹ, ਤੇ ਇਹ ਲੈਣ ਵੀ ਜ਼ਰੂਰ ਆਉਣਗੇ।
ਸਾਡੇ ਤਾਂ ਆਹ ਮੱਛਰ ਆ ਗਿਆ
ਫਿਰ ਅਸੀਂ ਪਿੰਡ ਦੇ ਨੌਜਵਾਨਾਂ ਨੂੰ ਸੱਦ ਕੇ
ਹਾਂਜੀ ਹਾਂਜੀ
ਇੱਥੋਂ।
ਅਸੀਂ ਬਾਰਾਂ ਪੰਦਰਾਂ ਜਣਿਆਂ ਨੇ ਅਸੀਂ ਪਹਿਰਾ ਦਿੱਤਾ। ਅਸੀਂ ਸ਼ਾਮ ਨੂੰ ਨੌ ਵਜੇ ਪ੍ਰਸ਼- ਤਕਰੀਬਨ ਅਸੀਂ ਸਾਰੇ ਪਹੁੰਚ ਗਏ ਇੱਥੇ। ਪ੍ਰਸ਼ਾਦਾ ਪਾਣੀ ਛਕ ਕੇ ਜਦੋਂ ਅਸੀਂ ਆਏ ਰਾਤ ਨੂੰ ਤਕਰੀਬਨ, ਅ, ਬਲਜੀਤ ਸਿੰਘ ਕਿੰਨੇ ਟਾਈਮ ਸੀਗਾ?
ਪੰਜ ਘੰਟੇ ਹੋ ਗਏ ਰਾਤ ਨੂੰ
ਸਾਢੇ ਬਾਰਾਂ ਹੋ ਗਏ ਸੀ। ਸਾਢੇ ਬਾਰਾਂ ਹੋ ਗਏ ਸੀਗੇ। ਤੇ ਕੁਝ ਸੇਵਾਦਾਰ ਆਪਣੇ ਚਾਹ ਜਦੋਂ ਵਰਤਾਉਣ ਵਾਸਤੇ ਗਏ ਉੱਥੇ ਵੀ ਅਸੀਂ ਭਾਈ ਚਾਹ ਬਣਾ ਲਓ, ਆਪਾਂ ਦੋ ਵਜੇ ਦੇ ਤੱਕ ਤਾਂ ਆਪਾਂ ਉਹਨਾਂ ਦੀ ਵੇਟ ਕਰਾਂਗੇ।
ਹਾਂਜੀ ਹਾਂਜੀ
ਤੇ ਬਾਰਾਂ ਸਾਢੇ ਬਾਰਾਂ ਵਜੇ ਦੇ ਕਰੀਬ ਇਹ ਥ੍ਰੀ ਵੀਲਰ ਤੇ ਸਾਰਾ ਤੇਰਾਂ ਬੁੜੀਆਂ ਨੇ ਤਕਰੀਬਨ, ਦੋ ਚਾਰ ਬੱਚੇ ਨੇ, ਉੱਥੋਂ ਥ੍ਰੀ ਵੀਲਰ ਵਾਲਾ ਇਹ ਕਹਿੰਦੀਆਂ ਅਸੀਂ ਪੰਜ ਸੌ ਰੁਪਏ ਤੇ ਇਹ ਕਹਿ ਕੇ ਲਿਆਂਗਾ ਵੀ ਅਸੀਂ ਕੋਟ ਸ਼ਮੀਰ ਜਾਣਾ, ਸਾਡਾ ਬੱਚਾ ਮਰ ਗਿਆ।
ਬੱਚਾ ਮਰ ਗਿਆ।
ਤੇ ਚਾਰ ਪੰਜ ਦਿਨ ਪਹਿਲਾਂ ਵੀ ਇਹ ਥ੍ਰੀ ਵੀਲਰ ਤੇ ਇੱਥੇ ਖੜਾ ਸੀਗਾ ਫੈਕਟਰੀ ਕੋਲੇ, ਜਿਹੜੀ ਆਪਣੀ ਗੁਰਦੁਆਰਾ ਘਰ ਦੇ ਕੋਲੇ ਫੈਕਟਰੀ ਆ।
ਹਾਂਜੀ।
ਤੇ ਉਹ ਐਂ ਸੀ ਵੀ ਚੱਲ ਇੱਥੇ ਕਾਗਜ਼ ਲੱਕੜਾਂ ਚੁੱਕਦੀਆਂ ਤੇ ਇੱਥੋਂ ਪ੍ਰਸ਼ਾਦਾ ਪਾਣੀ ਛਕ ਜਾਂਦੀਆਂ, ਲੱਕੜਾਂ ਚੱਕ ਕੇ ਲਿਜਾਂਦੀਆਂ ਉੱਥੋਂ ਤੇ
ਲੱਕੜਾਂ ਚੱਕ ਕੇ ਲਿਆਂਦੀਆਂ।
ਹੁਣ ਸਮਾਨ ਤਾਂ ਆਪਾਂ ਦਿਨੇ ਬਰਾਮਦ ਕਰ ਲਿਆ ਸੀਗਾ।
ਪ੍ਰਸ਼ਾਦਾ ਪਾਣੀ ਛਕ ਜਾਂਦੀਆਂ। ਪਰ ਆਪਾਂ ਨੂੰ ਇਹ ਖਮਿਆਜਾ ਭੁਗਤਣਾ ਪਿਆ ਪ੍ਰਸ਼ਾਦਾ ਛਕਾਉਣ ਦਾ ਇਹਨਾਂ ਨੂੰ ਤੇ ਲੱਸੀ ਜਾਂ ਚਾਹ ਪਿਆਉਣ ਦਾ, ਤੇ ਆਪਣੇ ਘਰ ਨੂੰ ਇਹ ਗੁਰੂ ਘਰ ਨੂੰ ਹੀ ਪੈ ਗਈਆਂ ਆਹ ਜਿਹੜੀਆਂ ਹੈਗੀਆਂ ਇਹ।
ਬਾਬੇ ਉਹ ਬਰਾਮਦ ਨਹੀਂ ਕਰਿਆ ਦਿਨੇ
ਹਾਂ,
ਬਾਈ ਜੀ, ਗੱਲ ਇਹੀ ਆ ਵੀ ਆਪਾਂ ਇਹਨਾਂ ਤੇ ਦਇਆ ਕਰਦੇ ਆ, ਇਹਨਾਂ ਨੂੰ ਚਾਹ ਪਾਣੀ ਪ੍ਰਸ਼ਾਦਾ ਗੁਰੂ ਘਰਾਂ ਵਿੱਚ ਛਕਾਉਣੇ ਆ, ਪਰ ਇਹ ਉਹਦਾ ਖਮਾਜਾ ਆਪਾਂ ਨੂੰ ਇਹ ਆ ਵੀ ਗੁਰੂ ਘਰਾਂ ਦਾ ਹੀ ਸਮਾਨ ਚੱਕ ਕੇ ਇਹ ਬਾਹਰ ਲੁਕੋ ਜਾਂਦੀਆਂ ਤੇ ਜਾਂ ਚੱਕ ਕੇ ਲੈ ਜਾਂਦੀਆਂ ਨੇ।
ਅਸਲ ਵਿੱਚ ਨਾ। ਮਾੜਾ
ਅੱਜ ਇਹ ਦਿਨੇ ਸਮਾਨ ਚੱਕਿਆ ਹੋਇਆ, ਹੁਣ ਬਾਰਾਂ ਵਜੇ ਦੇ ਕਰੀਬ ਰਾਤ ਨੂੰ ਚੱਕਣ ਵਾਸਤੇ ਆਈਆਂ ਸੀ।
ਆ ਮੂੰਹ ਤੋਂ ਲਾ ਪਰੇ
ਦੇਖੋ, ਇਹ ਬਾਰਾਂ ਤੇਰਾਂ ਬੁੜੀਆਂ ਨੇ, ਦੋ ਤਿੰਨ ਇਹਨਾਂ ਕੋਲ ਜਵਾਕ ਵੀ ਆ। ਅੱਜ ਇਹ ਦੋ ਇਨਵਰਟਰ ਦਿਨੇ ਚੱਕੇ ਸੀ, ਬੈਟਰਾ ਸੀ ਚੱਕਣ ਵਾਸਤੇ। ਹੁਣ ਰਾਤ ਨੂੰ ਬਾਰਾਂ ਵਜੇ ਸਾਰੀਆਂ ਆਟੋ ਕਰਾ ਕੇ ਲੈ ਕੇ ਆਈਆਂ ਸੀਗੀਆਂ ਤੇ ਅਸੀਂ ਪਹਿਰੇ ਤੇ ਹੋਣ ਦੇ ਨ- ਨਾਤੇ ਤੇ ਇਹਨਾਂ ਨੂੰ ਸਾਢੇ ਬਾਰਾਂ ਵਜੇ ਕਰੀਬ ਆਟੋ ਨੂੰ ਇੱਕ ਵਾਰੀ ਗਾਂਢ ਪਾ ਕੇ ਲੈ ਗਏ ਜੌਨ ਸੈੱਲ ਤਲਵੰਡੀ ਵੱਲ, ਦੁਬਾਰਾ ਵਾਪਸ ਮੁੜ ਕੇ ਆਏਗਾ ਤਾਂ ਅਸੀਂ ਇਹਨਾਂ ਨੂੰ ਘੇਰ ਕੇ ਰੋਕਿਆ।
ਆਈ ਇਹਦੀ ਬਣਾ, ਆਈ ਇਹਨੇ ਕਰਿਆ ਸਾਰਾ ਕੰਮ।
ਇਹਨਾਂ ਨੂੰ ਰੋਕਣ ਤੋਂ ਬਾਅਦ ਇਹਨਾਂ ਨੂੰ ਤੇ ਮੰਨ ਲਾ ਇੱਥੇ ਆ ਕੇ ਮੰਨੀਆਂ।
ਜਦੋਂ ਇਹ ਬੈਟਰੀ, ਹਾਂ, ਜਦੋਂ ਬੈਟਰੀ ਚੱਕਣ ਲੱਗੀਆਂ ਇਹ।
ਹਾਂ, ਦੱਸ ਮਾਤਾ, ਕਿੰਨੇ ਬੈਟਰੀ ਤੇ ਕਿੰਨੇ ਇਨਵਰਟਰ ਸੀਗੇ?
ਆ ਆ ਮੂੰਹ ਦਿਖਾ ਦੇ।
ਦੱਸੋ, ਬੋਲੋ ਬੋਲੋ ਕਿਰਾ।
ਬੈਟਰੀ ਕਿੰਨੇ ਆ ਮਾਤਾ? ਬੈਟਰੀ ਬੋਲ ਕਿੰਨੇ ਆ?
ਕਿੰਨੇ ਆ?
ਦੋ ਇਨਵਰਟਰ,
ਦੋ ਬੈਟਰੀ, ਇਨਵਰਟਰ ਇੱਕ ਇਨਵਰਟਰ।
ਇੱਕ ਇਨਵਰਟਰ
ਦਿਨੇ ਦਿਨੇ ਕੌਣ ਚੱਕਣ ਵੇ, ਕਿੰਨੇ ਗੁਣ, ਕੌਣ ਕੌਣ ਸੀਗੀਆਂ?
ਕਿੰਨੇ ਵਜੇ?
ਕਾਜ।
ਕੈ ਜਾਣੇ ਕੈ ਜਾਣੀਆਂ ਸੀ?
ਸਾਰੀਆਂ ਸੀਗੀਆਂ।
ਸਾਰੀਆਂ ਨਹੀਂ, ਸਾਰਿਆਂ ਤੁਸੀਂ ਇਹੀ ਕੰਮ ਕਰ ਦੋਗੇ ਰੋਜ਼? ਨਾ ਨਾ ਜੀ, ਕਿਉਂ? ਇੱਥੇ ਗੁਰੂ ਘਰ ਦੇ ਵਿੱਚ ਪਹਿਲਾਂ ਸਰਗਾ ਚੱਕਿਆ ਗਿਆ ਚਾਰ ਪੰਜ ਦਿਨ ਹੋ ਗਏ, ਉਹ ਵੀ ਤੁਸੀਂ ਚੱਕਿਆਗਾ।
ਸਰੀਆਂ ਤੁਸੀਂ
ਉਹ ਕੌਣ ਚੱਕ ਕੇ ਲੈ ਗਿਆ? ਉਹ ਵੀ ਤੁਸੀਂ ਚੱਕਿਆ, ਤੁਸੀਂ ਚੱਕਿਆ। ਤੁਸੀਂ ਸਾਢੇ ਬਾਰਾਂ ਵਜੇ ਰਾਤ ਨੂੰ ਇਹ ਬਾਰਾਂ ਤੇਰਾਂ ਬੁੜੀਆਂ ਤੇ ਤੁਸੀਂ ਆਟੋ ਲੈ ਕੇ ਇਹ ਚੋਰੀ ਚੋਰੀਆਂ ਕਰਦੇ ਫਿਰਦੇ ਹੋ ਕਰੋ। ਛੇਤੀ ਛੇਤੀ ਮੰਨਦੀਆਂ ਨੇ ਆਟੋ ਤੇ ਉੱਤਰਦੇ ਨਾਲ ਅਸੀਂ ਮਸਾਂ ਰੋਕ ਕੇ ਆਟੋ ਇਹਨਾਂ ਨੂੰ ਤਾਰ ਕੇ ਲੈ ਕੇ ਗੁਰੂ ਘਰ ਸਾਹਿਬ ਵਿੱਚ ਲੈ ਕੇ ਆਉਂਦਾ ਗਾ। ਹੁਣ
ਨਹੀਂ, ਇਹ ਉਹ ਹੈ ਨਾ, ਜਦੋਂ ਇਹ ਪੰਮਾ ਸਿੰਘ ਆਟੋ ਤੇ ਤਾਂ ਇਹ ਬਾਅਦ ਚ ਹੋ ਜਾ, ਪਹਿਲਾਂ ਇਹ ਉੱਥੋਂ ਜਿੱਥੇ ਆਪਣਾ ਬੈਂਟਰਾ ਧਰਿਆ ਸੀ ਗੁਰਦੁਆਰੇ ਦੇ ਦਰਖਤਾਂ ਦੇ ਕੋਲੋਂ, ਉਹ ਬੈਂਟਰੇ ਦੇ ਕੋਲੇ ਇਹ ਚੱਕ ਕੇ ਜਦੋਂ ਇਹ ਲ- ਲੱਦਣ ਲੱਗੀਆਂ, ਮੰਨ ਕੇ ਚੱਲ ਜਦੋਂ ਉੱਥੇ ਲ- ਉਹ ਬੈਂਟਰੇ ਤੇ ਸਮਾਨ ਚੱਕਣ ਆਈਆਂ, ਫਿਰ ਕਾਬੂ ਕਰ ਗਿਆ ਇਹ।
ਹਾਂਜੀ ਹਾਂਜੀ, ਹਾਂ ਬਿਲਕੁਲ ਜੀ। ਹੁਣ ਜੀ ਪੁਲਿਸ ਕੋਟਸ਼ਮੀਰ ਪੁਲਿਸ ਨੂੰ ਫੋਨ ਕੀਤਾ ਹੋਇਆ ਹੈਗਾ ਤੇ ਪੁਲਿਸ ਆ ਕੇ ਸਾਰਿਆਂ ਨੂੰ ਪੁਲਿਸ ਨੂੰ ਫੜਾਵਾਂਗੇ। ਤੇ ਬੇਨਤੀ ਇਹੀ ਆ, ਪਿੰਡਾਂ ਵਿੱਚ ਇਹਨਾਂ ਨੂੰ ਕਾਗਜ਼ ਜਾਂ ਚੁੱਕਣ ਦੇ ਬਹਾਨੇ, ਬੋਤਲਾਂ ਇਕੱਠਾ ਬਹਾਨੇ ਇਹਨਾਂ ਨੂੰ ਪਿੰਡਾਂ ਵਿੱਚ ਨਾ ਵੜਨ ਜਾਵੇ।
ਵੱਡੀ ਗੱਲ ਇਹ ਹੈ,
ਪੰਚਾਇਤਾਂ ਨੂੰ ਵੀ ਬੇਨਤੀ ਆ ਵੀ ਇਹਨਾਂ ਨੂੰ ਪਿੰਡਾਂ ਵਿੱਚ ਵੜਨ ਤੋਂ ਰੋਕੋ। ਇਹਨਾਂ ਦੇ ਦਿਆਲ ਨਾ ਕਰਿਆ ਕਰੋ।
ਵੱਡੀ ਗੱਲ ਇਹ ਹੈ,
ਗੁਰੂ ਘਰਾਂ ਵਿੱਚ ਲੰਗਰ ਆ, ਗਰੀਬ ਨੂੰ ਲੰਗਰ ਛਕਾ ਦਿਓ, ਕੱਲੇ ਲਾਂਗਰੀ ਨਾ ਬਣ ਕੇ ਰਹੋ। ਕੱਲ ਨੂੰ ਇਹ ਬੇਅਦਬੀ ਕਰਨਗੀਆਂ, ਅੱਜ ਇਹਨਾਂ ਨੇ ਚੋਰੀ ਕੀਤੀ ਹੋਈ ਹੈ।
ਵੱਡੀ ਗੱਲ ਸਰ ਇਹ ਹੈ, ਵੱਡੀ ਗੱਲ ਇਹ ਹੈ ਵੀ ਹੁਣ ਇਹ ਹੈ ਸਾਰੀਆਂ ਬੁੜੀਆਂ, ਇਹਨਾਂ ਦੇ ਨਾਲ ਬੱਚੇ ਆ। ਜੇ ਕੋਈ ਹੁਣ ਬੰਦਾ ਹੋਵੇ ਤਾਂ ਅਸੀਂ ਇਹਦੀ ਕੋਈ ਕੁੱਟਮਾਰ ਕਰਕੇ ਜਾਂ ਕੋਈ ਅਸੀਂ ਇਹਨਾਂ ਨੂੰ ਇਹਨਾਂ ਨੂੰ ਸਖਤੀ ਨਾਲ ਵੀ ਪੁੱਛ ਲਈਏ। ਹੁਣ ਸਾਨੂੰ ਤਾਂ ਛੇਤੀ ਕਰ, ਹਾਂ ਹਾਂ, ਸਾਨੂੰ ਦੱਸ ਹੀ ਨਹੀਂ ਰਹੀਆਂ ਇਹ ਵੀ।
ਪੁੱਛਦਾ ਹੀ ਪੁੱਛਦਾ ਬਾਕੀ ਰਹੀ, ਪੁੱਛਦਾ ਮੰਨ ਹੀ ਗਈਆਂ ਜੀ ਦੋ ਸੱਟਾਂ ਆਪਣਾ ਸਮਾਨ ਤਾਂ ਮੰਨ ਹੀ ਗਈਆਂ, ਪਰ ਜਿਹੜੇ ਅੱਗੇ ਪਿੱਛੇ ਚੋਰੀਆਂ ਕੀਤਾ, ਚਲੋ ਆਪੇ ਪੁਲਿਸ ਕਾਰਵਾਈ ਕਰੂਗੀ ਹੁਣ।
ਹਾਂ ਹਾਂ, ਜੇ ਹੁਣ ਬੰਦਾ ਹੋਵੇ ਤਾਂ ਦੋ ਛਿੱਤਰ ਲਾ ਦਿੰਦੇ।
ਹਾਂ ਬਿਲਕੁਲ ਜੀ। ਬੇਨਤੀ ਇਹ ਬਈ ਪੰਚਾਇਤਾਂ ਵਾਲੇ ਵੀ ਤੇ ਗੁਰੂ ਘਰਾਂ ਵਾਲੇ ਵੀ ਇਹਨਾਂ ਖਿਲਾਫ ਮਤੇ ਪਾ ਕੇ ਇਹਨਾਂ ਨੂੰ ਪਿੰਡਾਂ ਵਿੱਚ ਵੜਨ ਤੋਂ ਰੋਕੋ ਤੇ ਇਹਨਾਂ ਤੇ ਜ਼ਿਆਦਾ ਦਇਆ ਦੀ ਭਾਵਨਾ ਨਾ ਰੱਖਿਆ ਕਰੋ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਫਤਿਹ।